ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ।
ਡਾਕਟਰ ਅੰਬੇਦਕਰ ਨਗਰ ਕੰਮਿਆਣਾ ਗੇਟ।
ਕੀ ਗੱਲਬਾਤ ਹੈ?
ਗੱਲ ਇਹ ਹੈ ਕਿ ਸਾਡੇ ਨਾ ਲੋਨ ਪਾਸ ਹੋਏ ਆ ਢਾਈ ਢਾਈ ਲੱਖ ਦੇ, ਠੀਕ ਆ। ਅਸੀਂ ਆ ਟਾਇਲ ਬੱਤੇ ਵਾਲੇ ਤੇ ਉਹ ਸਾਡੇ ਪਾਸ ਹੋਏ ਆ। ਹੁਣ ਸਾਨੂੰ ਪਹਿਲਾਂ ਇਹਨਾਂ ਨੇ ਇੱਥੇ ਬੁਲਾਇਆ, ਸਾਨੂੰ ਆ ਚਿੱਠੀਆਂ ਦੇ ਦਿੱਤੀਆਂ, ਕਹਿੰਦੇ ਤੁਸੀਂ ਆਹ ਲੈ ਜਾਓ ਤੇ ਤੁਸੀਂ ਆਹ ਜਿਹੜਾ ਮਕਾਨ ਢਾਹ ਲਓ ਤੇ ਲਾ ਆਪਦੇ ਕੋਲੋਂ ਪੈਸੇ ਲਾ ਕੇ ਤੇ ਤੁਸੀਂ ਨੀਆਂ ਭਰ ਲਓ, ਸਾਨੂੰ ਫੋਟੋ ਖਿੱਚ ਕੇ ਪਾ ਦਿਓ ਜੇ, ਅਸੀਂ ਤੁਹਾਡੇ ਖਾਤੇ 'ਚ ਪੈਸੇ ਪਾ ਦਾਂਗੇ। ਇੱਕ ਮਹੀਨੇ ਤੋਂ ਮਤਲਬ ਨੇੜੇ ਤੇੜ ਹੋ ਚੱਲਿਆ, ਵੀਹ ਦਿਨ ਹੋ ਚੱਲੇ ਆ, ਠੀਕ ਆ। ਸਾਨੂੰ ਕੋਈ ਪੈਸਾ ਨਹੀਂ ਦਿੱਤਾ ਇਹਨਾਂ ਨੇ, ਕੁਛ ਨਹੀਂ। ਸਾਨੂੰ ਪੰਦਰਾਂ ਦਿਨ ਹੋ ਗਏ ਲੱਭਦਿਆਂ ਫਿਰਦਿਆਂ ਨੂੰ, ਕਦੇ ਆ ਜਾਓ, ਕਦੇ ਉੱਠ ਜਾਓ। ਨਾ ਹੁਣ ਸਾਨੂੰ ਕਹਿੰਦੇ ਆ ਤੁਸੀਂ ਮਤਲਬ ਪਤਾ ਨਹੀਂ ਕੀ ਬਣਾਉਣਾ ਹੈਗਾ, ਉਹ ਬਣਵਾ ਲਓ, ਉਹ ਤੇ ਵੀਹ ਵੀਹ ਹਜ਼ਾਰ ਰੁਪਈਆ ਲੱਗੂਗਾ। ਆਹ ਕੁਛ ਕਹਿ ਰਹੇ, ਸਾਨੂੰ ਕੁਛ ਨਹੀਂ ਕਹਿੰਦੇ। ਸਾਡੇ ਗਰੀਬਾਂ ਦੇ ਘਰ ਢਵਾ ਤੇ ਇਹਨਾਂ ਨੇ, ਢਵਾ ਕੇ ਹੁਣ ਅਸੀਂ ਘਰੋਂ ਬੇਘਰ ਹੋਏ ਫਿਰਦੇ ਆ।
ਤੁਹਾਡੇ ਹੱਥ 'ਚ ਕਾਗਜ਼ ਫੜਿਆ, ਕੀ ਹੈ?
ਇਹ ਉਹੀ ਆ ਜਿਹੜਾ ਇਹਨਾਂ ਨੇ ਦਿੱਤਾ ਹੋਇਆ।
ਕਿਹਨੇ ਦਿੱਤਾ?
ਗੁਰਦਿੱਤ ਸੇਖੋਂ, ਉਹਨਾਂ ਨੇ ਦਿੱਤਾ ਸੀਗਾ। ਉਹਨਾਂ ਨੇ ਆਪਦੇ ਮੂੰਹੋਂ ਕਿਹਾ ਸੀ ਵੀ ਕੋਈ ਤੁਹਾਡੇ ਅਹ, ਇਹਦੇ ਤੇ ਪੈਸੇ ਨਹੀਂ ਲੱਗਣਗੇ ਜਿਹੜੇ ਤੁਸੀਂ ਆ ਬਣਾਉਣਾ, ਨਕਸ਼ਾ ਬਣਾਉਣਾ। ਹੁਣ ਇੱਥੇ ਕੋਈ ਅਠਾਰਾਂ ਸੌ ਮੰਗ ਲੈਂਦਾ, ਕੋਈ ਪੰਦਰਾਂ ਸੌ ਮੰਗ ਲੈਂਦਾ, ਕੋਈ ਕਹਿੰਦਾ ਤਿੰਨ ਹਜ਼ਾਰ ਦੇ ਦਿਓ, ਪੈਂਤੀ ਸੌ ਦੇ ਦਿਓ, ਆਹ ਕੁਛ ਕਰੀ ਜਾਂਦੇ ਆ।
ਚੀਜ਼ ਦੇ ਪੈਸੇ ਮੰਗੇ?
ਜਿਹੜਾ ਆਹ ਨਕਸ਼ਾ ਬਣਾਉਣਾ ਹੈਗਾ। ਅਸੀਂ ਢਾਲੇ ਹੋਏ, ਅੱਧਿਆਂ ਦੇ ਢਾਏ ਹੋਏ ਤੇ ਅੱਧੇ ਬੈਠੇ ਹੈਗੇ ਆ ਕਿਰਾਏ ਤੇ ਬੈਠੇ, ਤਿੰਨ ਤਿੰਨ ਹਜ਼ਾਰ ਰੁਪਈਆ ਮਹੀਨੇ ਦਾ ਕਿਰਾਇਆ ਹੈ।
ਹੁਣ ਬੇਘਰ ਹੋ ਗਏ?
ਹਾਂ, ਹੁਣ ਬੇਘਰ ਹੋ ਗਏ ਤੇ ਸਾਡੇ ਤੇ ਬਰਬਾਦੀ ਹੋਈ ਪਈ ਆ।
ਕਿੰਨੇ ਪਰਿਵਾਰ ਇਹੋ ਜਿਹੇ ਹੈਗੇ ਆ?
ਇਹ ਹੋਣਗੇ ਸਾਰਾ ਪਰਿਵਾਰ ਜਿਹੜੇ ਆ ਖੜੇ, ਸਾਰੇ ਇਸ ਤਰ੍ਹਾਂ ਦੇ ਹੀ ਆ।
ਲਗਭਗ ਕਿੰਨੇ ਪਰਿਵਾਰ?
ਹੁਣ ਇਹ ਕਹਿੰਦੇ ਨਾ ਵੀ ਤੁਸੀਂ ਸ਼ਾਮ ਨੂੰ ਆ ਜਾਓ ਜਾਂ ਸਵੇਰੇ ਆ ਜਾਓ ਜੇ, ਠੀਕ ਆ। ਅਸੀਂ ਆਉਨੇ ਆ, ਇੱਥੋਂ ਮੁੜ ਜਾਂਦੇ ਹਾਂ। ਅਸੀਂ ਕੱਲ ਗਏ ਸੇਖੋਂ ਦੀ ਕੋਠੀ ਗਏ ਆ, ਉਹਨਾਂ ਨੇ ਸਾਨੂੰ ਇਹ ਕਿਹਾ ਵੀ ਅਸੀਂ ਦਸ ਵਜੇ ਉੱਥੇ ਆ ਜਾਂਗੇ, ਤੁਸੀਂ ਦਸ ਵਜੇ ਕਮੇਟੀ ਘਰ ਪਹੁੰਚ ਜਾਓ ਜੀ। ਅਸੀਂ ਹੁਣ ਦਸ ਵਜੇ ਤੋਂ ਪਹਿਲਾਂ ਦੇ ਆਏ ਹੋਏ ਆ ਤੇ ਇੱਥੇ ਕੋਈ ਨਹੀਂ ਆਣ ਕੇ ਵੜਿਆਗਾ।
ਹਾਰ ਕੇ ਵੀ
ਹੁਣ ਅਸੀਂ ਹਾਰ ਕੇ ਮਜਬੂਰ ਹੋ ਕੇ ਮਤਲਬ ਇਹ ਗੇਟ ਬੰਦ ਕਰਿਆ। ਫਿਰ ਅਸੀਂ ਕਿਹਾ ਵੀ ਅਸੀਂ ਅੰਦਰਲਿਆਂ ਨੂੰ ਅੰਦਰ ਨਹੀਂ ਜਾਣ ਦੇਣਾ ਤੇ ਬਾਹਰਲਿਆਂ ਨੂੰ ਬਾਹਰ ਨਹੀਂ ਆਉਣ ਦੇਣਾ।
ਕੀ ਮੰਗ ਕਰਦੇ ਹੋ?
ਹੁਣ ਅਸੀਂ ਇਹ ਮੰਗ ਕਰਦੇ ਵੀ ਜਿਹੜੇ ਸਾਡੇ ਪੈਸੇ ਆਏ ਹੈਗੇ ਗਰੀਬਾਂ ਦੇ, ਠੀਕ ਆ, ਸੈਂਟਰ ਸਰਕਾਰ ਦੀ ਸਕੀਮ ਆ ਇਹ, ਤੇ ਉਹ ਸਾਨੂੰ ਦਿੱਤੇ ਜਾਣ।
ਘਰ ਢਾਉਣ
ਇਹਨਾਂ ਨੇ ਕਿਹਾ ਸੀਗਾ ਵੀ ਤੁਸੀਂ ਢਾਹ ਕੇ ਨਾ ਨੀਆਂ ਭਰ ਲਓ ਤੇ ਤੁਹਾਨੂੰ ਅਸੀਂ ਫੇਰ ਕਿਸ਼ਤ ਪਾਵਾਂਗੇ।
ਕਿਹਾ ਸੀ ਇਹਨਾਂ ਨੇ?
ਹਾਂ, ਇਹਨਾਂ ਨੇ ਆਪ ਕਿਹਾ ਸੀ, ਇੱਦਣ ਸਾਨੂੰ ਆਹ ਕਾਗਜ਼ ਦਿੱਤੇ ਆ। ਆਹ ਲਿ-
ਜਿੰਦਰ ਸਿੰਘ, ਕੀ ਗੱਲਬਾਤ ਹੈ?
ਗੱਲਬਾਤ ਸਰ ਆ, ਉਹਨਾਂ ਨੇ ਫਾਰਮ ਦਿੱਤੇ ਸੀ, ਕਹਿੰਦੇ ਤੁਹਾਡਾ ਲੋਨ ਪਾਸ ਹੋਇਆ ਜੀ ਢਾਈ ਲੱਖ ਰੁਪਏ ਦਾ ਤੇ ਤੁਹਾਡਾ ਤੁਸੀਂ ਆਪਦੇ ਘਰ ਢਾਹ ਸਕਦੇ ਆ ਜੀ। ਅਸੀਂ ਆਪਦੇ ਘਰ ਵੀ ਢਾਹ ਤੇ ਜੀ, ਹੁਣ ਸਾਡੀ ਗੱਲਬਾਤ ਨਹੀਂ ਸੁਣਦੀ ਇਹ।
ਕਿੱਥੇ, ਕਿਹੜਾ ਕਿਹੜਾ ਮੁਹੱਲਾ ਤੁਹਾਡਾ?
ਡਾਕਟਰ ਅੰਬੇਦਕਰ ਨਗਰ ਸਰ।
ਕੀ ਕਹਿ ਕੇ ਤੁਹਾਨੂੰ ਕਿਹਾ ਸੀਗਾ, ਕੀ ਕਿਹਾ ਸੀਗਾ?
ਸਰ, ਇਹਨਾਂ ਨੇ ਕਿਹਾ ਸੀ ਤੁਹਾਡੇ ਲੋਨ ਪਾਸ ਹੋਇਆ ਜੀ ਇਹ, ਵੀ ਤੁਹਾਨੂੰ ਢਾਈ ਢਾਈ ਲੱਖ ਰੁਪਇਆ ਸਕੀਮ ਆਈ ਤੁਹਾਡੀ, ਇਹ ਤੁਹਾਡੀ ਪਾਸ ਹੋਇਆ ਤੇ ਸਾਨੂੰ ਫਾਰਮ ਦਿੱਤੇ ਸੀ ਉਹਨਾਂ ਨੇ ਜੀ।
ਕਿਹਨੇ ਦਿੱਤੇ?
ਗੁਰਦਿੱਤ ਸਿੰਘ ਸੇਖੋਂ ਨੇ ਜੀ।
ਕੌਣ ਨੇ?
ਐਮਐਲਏ ਜੀ।
ਅੱਛਾ, ਫਿਰ?
ਫਿਰ ਜੀ ਅਸੀਂ ਘਰ ਵੀ ਢਾਹ ਘਰੋਂ ਬੇਘਰ ਹੋਏ ਪਏ ਜੀ। ਹੁਣ ਇਹ ਸਾਡੀ ਇੱਥੇ ਗੱਲਬਾਤ ਨਹੀਂ ਸੁਣਦੇ ਜੀ।
ਕੋਈ ਅਧਿਕਾਰੀ ਤੁਹਾਡੇ ਨਾਲ ਗੱਲਬਾਤ ਕੀਤੀ ਹੈ ਹੁਣ ਕਿਸੇ ਨੇ?
ਕਿਸੇ ਨੇ ਨਹੀਂ ਕੀਤੀ ਸਰ।
ਤੁਹਾਨੂੰ ਕਿੰਨੇ ਦਿਨ ਹੋ ਗਏ ਇੱਥੇ ਆਉਂਦੇ ਨੂੰ?
ਸਾਨੂੰ ਤਾਂ ਬਹੁਤ ਦਿਨ ਹੋ ਗਏ, ਪੰਦਰਾਂ ਵੀਹ ਦਿਨ ਹੋ ਗਏ ਜੀ।
ਤੇ ਕੋਈ ਐਮਐਲਏ ਸਾਹਿਬ ਨਾਲ ਗੱਲਬਾਤ ਹੋਈ ਹੈ?
ਕੋਈ ਨਹੀਂ ਹੋਈ। ਕੱਲ ਗਏ ਸੀ ਉਹਨਾਂ ਨੇ ਕੋਠੀ ਜੀ ਉਹਨਾਂ ਦੀ, ਉਹ ਤਾਂ ਇੱਥੇ ਅੱਜ ਦੀ ਮੀਟਿੰਗ ਸੀ ਜੀ, ਕਹਿੰਦੇ ਦਸ ਵਜੇ ਆਵਾਂਗੇ ਇੱਥੇ। ਇੱਥੇ ਕੋਈ ਨਹੀਂ ਆਇਆ ਜੀ। ਇੱਥੇ ਸਾਰੇ ਇੱਥੇ ਇਕੱਠੇ ਹੋਏ ਅੱਜ ਅਸੀਂ।
जो हमारे यहाँ इशू है, यहाँ इशू सम उनके पेक्यूलियर टाइप का एक अलग तरह का इशू है। यहाँ पे इशू है कि हमारे यहाँ फरीदकोट में ना ज्यादातर प्रॉपर्टी है वो पंजाब सरकार की प्रॉपर्टी है। लोगों के नाजायज कब्जे हैं। ये बात अलग है कि उनकी कई कई पीढ़ियां वहां नाजायज कब्जे, उनकी वो पीढ़ी दर पीढ़ी वहीं पे रहते हैं। तो जो पंजाब सरकार की जमीन पे अगर वो कब्जा है किसी का, नाजायज नाजायज कब्जा नहीं कहेंगे, कुछ भी कह लीजिए इसको, पीढ़ी दर पीढ़ी वहां पे रह रहे हैं, तो वो इसमें कवर नहीं होते। उनकी मालकी नहीं है ना। मालकी वाले जो हैं, हमने तो मालिक है उसको देने हैं पैसे।
यानी कि जिनके पास रजिस्ट्री नहीं है।
यस, जिसके पास रजिस्ट्री नहीं है, मालकी नहीं है, उसको नहीं देना है।
तो जो इनकी स्कीम पास की गई, तो उससे पहले कोई वेरिफिकेशन नहीं हुई?
इशू ये इसमें देखो, इशू यही है कि जो जब ये इनकी वेरिफिकेशन की जानी थी तो हमें दो या तीन दिन मिले थे। तो इशू है, हमने जो सरकार एक्चुअली क्या है कि जो वेरिफिकेशन की जानी थी वो ऑनलाइन कंप्यूटर पे जो इनका एक पोर्टल था, पोर्टल पे कुछ क्लरिकल जो कर्मचारी थे उनकी आईडी बनी थी, उन्होंने फील्ड दर फील्ड जाके, फील्ड में घर घर जाके वेरिफिकेशन की थी। इनफैक्ट ये उ- उनके लेवल पे गलती हो गई है। ये गलती तो है, उनका पहले ही रिजेक्ट कर देना चाहिए था।
लेकिन जब।